ਮੋਗਾ ਲੁਧਿਆਣਾ ਮੁੱਖ ਮਾਰਗ ਤੇ ਪੈਂਦੇ ਪਿੰਡ ਮਹਿਣਾ ਦੇ ਕੋਲ ਦੋ ਸਕੂਲੀ ਬੱਸਾਂ ਦੇ ਨਾਲ ਇੱਕ ਟਰੱਕ ਦੇ ਟਕਰਾਉਣ ਦੀ ਖਬਰ ਸਾਹਮਣੇ ਆਈ ਹੈ ਅਤੇ ਇਸ ਹਾਦਸੇ ਦੇ ਵਿੱਚ 26 ਬੱਚੇ ਅਤੇ ਇੱਕ ਬੱਸ ਚਾਲਕ ਦੇ ਜ਼ਖਮੀ ਹੋਣ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੂੰ ਮੌਕੇ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਜ਼ਖਮੀਆਂ ਦੇ ਵਿੱਚੋਂ ਤਿੰਨ ਬੱਚੇ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹਨ ਅਤੇ ਉੱਥੇ ਹੀ ਜਾਂਚ ਦੇ ਲਈ ਪਹੁੰਚੇ ਏਐਸਆਈ ਰਾਜ ਸਿੰਘ ਨੇ ਦੱਸਿਆ ਕਿ ਸਕੂਲ ਦੀਆਂ ਦੋਨੋਂ ਬੱਸਾਂ ਯੂ ਟਰਨ ਲੈਣ ਲਈ ਖੜੀਆਂ ਸਨ ਤਾਂ ਇੰਨੇ ਨੂੰ ਇੱਕ ਟਰੱਕ ਉਹਨਾਂ ਦੇ ਪਿੱਛੇ ਆ ਕੇ ਜਾ ਟਕਰਾਇਆ ਅਤੇ ਜਿਸ ਦੇ ਕਾਰਨ ਇਹਨਾਂ ਬੱਸਾਂ ਦੇ ਵਿੱਚ ਬੈਠੇ 26 ਦੇ ਕਰੀਬ ਬੱਚੇ ਅਤੇ ਇੱਕ ਬੱਸ ਚਾਲਕ ਜ਼ਖਮੀ ਹੋ ਗਿਆ ਤੇ ਇਹਨਾਂ ਸਾਰੇ ਜ਼ਖਮੀ ਬੱਚਿਆਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ।
ਇਹ ਮਹਿਣਾ ਤੋਂ ਮਤਲਬ ਜਾਂ ਬੱਸਾਂ ਆਉਂਦੀਆਂ ਲੁਧਿਆਣੇ ਤੋਂ ਉਧਰਲੀ ਸਾਈਡ ਤੋਂ ਆ ਕੇ ਇਹਨਾਂ ਨੇ ਮਹਿਣੇ ਵਾਲੇ ਕੱਟ ਤੋਂ ਡਿਵਾਈਡਰ ਤੋਂ ਗੁਰੂਕੁਲ ਕਾਲਜ ਨੂੰ ਮੁੜਨਾ ਸਕੂਲ ਨੂੰ। ਉੱਥੇ ਆ ਕੇ ਦੋ ਬੱਸਾਂ ਇਹ ਅੱਗੜ ਪਿਛੜ ਸੀਗੀਆਂ, ਇੱਕ ਟਰੱਕ ਹੈ ਸੀਗਾ ਮਗਰ ਚਾਦਰਾਂ ਦਾ ਭਰਿਆ ਹੋਇਆ, ਕਿਉਂਕਿ ਸਾਨੂੰ ਲੂੰਬਾ ਜੀ ਨੇ ਫੋਨ ਕੀਤਾ ਉੱਥੋਂ, ਉਹਨਾਂ ਨੇ ਦ੍ਰਿਸ਼ ਵੇਖਿਆ ਇਹ, ਕਿਉਂਕਿ ਉਹਨਾਂ ਦੇ ਦੱਸਣ ਮੁਤਾਬਕ ਵੀ ਟਰੱਕ ਬੜਾ ਤੇਜ਼ ਸੀ, ਉਹ ਮਤਲਬ ਬੱਸਾਂ ਕੰਟਰੋਲ ਨਹੀਂ ਹੋਈਆਂ, ਉਹ ਨਾ ਹੋਣ ਕਾਰਨ ਵੀ ਇਹਦੇ ਵਿੱਚ ਬੱਸਾਂ ਦੇ ਮਗਰਲੀ ਬੱਸ ਕਾਫੀ ਬੱਚੇ ਸੀ ਉਹਦੇ 'ਚ, ਮਗਰਲੀ ਬੱਸ ਤੇਜ਼ੀ ਨਾਲ ਵੱਜਿਆ, ਜਿਹੜੀ ਮਗਰਲੀ ਬੱਸ ਸੀ ਉਹ ਮੂਹਰਲੀ ਬੱਸ ਦੇ ਵਿੱਚ ਵੱਜੀ।
ਇਹ ਬੱਚਿਆਂ ਵਾਲੀ ਬੱਸ ਖੜੀ ਸੀ ਜਾਂ ਚੱਲ ਰਹੀਆਂ ਸੀ?
ਨਹੀਂ, ਚੱਲ ਰਹੀਆਂ ਸੀ ਦੋਨੇ, ਆ ਰਹੀਆਂ ਸੀ ਉਧਰੋਂ, ਮੁੜਨੀਆਂ ਸੀ ਨਾ ਇਹਨੇ ਕੱਟ ਤੋਂ ਡਿਵਾਈਡਰ ਤੋਂ।
ਠੀਕ ਹੈ। ਕਿੰਨੇ ਕੁ ਬੱਚੇ ਜਿਹੜੇ ਇਸ ਟਾਈਮ ਜ਼ਖਮੀ ਹੋਏ ਨੇ ਤੇ ਕਿੰਨੇ ਕੁ ਸੀਰੀਅਸ ਲੱਗ ਰਹੇ ਨੇ?
ਜ਼ਖਮੀ ਤਕਰੀਬਨ ਸੀਰੀਅਸ ਤਾਂ 3-4 ਬੱਚੇ ਲੱਗਦੇ ਆ, ਤੇ ਮਤਲਬ ਜਾਣੀ ਹੈਗੇ ਆ 11-12 ਬੱਚੇ ਤਾਂ ਜ਼ਖਮੀ ਆ ਜਿਹੜੇ ਨਾਰਮਲ।
ਕਿਹੜੇ ਸਕੂਲ ਦੇ ਬੱਚੇ ਦੱਸੇ ਜਾ ਰਹੇ ਨੇ?
ਇਹ ਗੁਰਕੁਲ ਕਾਲਜ ਸਕੂਲ ਦੇ ਦੱਸੇ ਜਾ ਰਹੇ ਆ।
ਇਹਨਾਂ ਦੀ ਚੈਤਨਿਆ ਸਕੂਲ ਦੀਆਂ ਵੈਨਾਂ ਸੀਗੀਆਂ ਜਿਹੜੀਆਂ ਕਿ ਗਾਲਬ ਤੋਂ ਆ ਰਹੀਆਂ ਸੀਗੀਆਂ। ਜਦੋਂ ਮਹਿਣੇ ਪਿੰਡ ਦਾ ਡਿਵਾਈਡਰ ਹੈ ਜਿਹੜਾ ਲੁਧਿਆਣੇ ਵਾਲੀ ਸਾਈਡ ਤੋਂ ਆ ਕੇ ਬੱਸਾਂ ਜਿਹੜੀਆਂ ਉੱਥੋਂ ਯੂ ਟਰਨ ਕਰਨ ਲੱਗੀਆਂ ਸੀ, ਦੋ ਵੈਨਾਂ ਜਿਹੜੀਆਂ ਇਹ ਖੜੀਆਂ ਸੀਗੀਆਂ, ਉਹਨਾਂ ਦੇ ਵਿੱਚ ਪਿੱਛੋਂ ਜਿਹੜਾ ਬੜੀ ਤੇਜ਼ੀ ਦੇ ਨਾਲ ਇੱਕ ਟਰੱਕ ਹੈ ਜਿਹੜਾ ਆ ਕੇ ਵੱਜਿਆ। ਪਿਛਲੀ ਵੈਨ ਹੈ ਜਿਹੜੀ ਉਹ ਬਹੁਤ ਬੁਰੀ ਤਰ੍ਹਾਂ ਤਬਾਹ ਹੋਈ ਹੈ ਔਰ ਪਿਛਲੀ ਵੈਨ ਮੂਹਰਲੀ ਵੈਨ ਦੇ ਵਿੱਚ ਵੱਜੀ। ਜਦੋਂ ਟਰੱਕ ਉਹਦੇ ਵਿੱਚ ਵੱਜਿਆ, ਉਹਦੇ ਨਾਲ ਜਿਹੜਾ ਹੈਗਾ ਜਿੰਨੇ ਤਕਰੀਬਨ 100 ਦੇ ਕਰੀਬ ਬੱਚੇ ਸੀ ਉਹਨਾਂ ਦੋਨਾਂ ਵੈਨਾਂ ਦੇ ਵਿੱਚ, ਉਹ ਬਹੁਤ ਜ਼ਿਆਦਾ ਜਾਣੀ ਦੀ ਕਹਿ ਲਓ ਕਿ ਵੀ ਉੱਥੇ ਅਫਰਾ ਤਫਰੀ ਫੈਲ ਗਈ ਇੱਕਦਮ। ਅਸੀਂ ਬੜੇ ਉੱਥੇ 10-15 ਜਣੇ ਇੱਕਦਮ ਇਕੱਠੇ ਹੋ ਗਏ, ਕਿਉਂਕਿ ਉਹ ਟਰੱਕ ਹੈ ਜਿਹੜਾ ਮੇਰੇ ਵਿੱਚ ਵੀ ਵੱਜਣ ਲੱਗਿਆ ਸੀ। ਵੈਨਾਂ ਦੇ ਵਿੱਚ ਵੱਜਣ ਤੋਂ ਬਾਅਦ ਜਦੋਂ ਉਹ ਡਿਵਾਈਡਰ ਟੱਪ ਕੇ ਲੰਘਿਆ ਨਾ, ਮੈਂ ਮਹਿਣੇ ਪਿੰਡ ਤੋਂ ਜੀਟੀ ਰੋਡ ਤੇ ਐਂਟਰ ਕਰਨ ਲੱਗਿਆ ਸੀਗਾ, ਤੋਂ ਮੇਰੇ ਤਕਰੀਬਨ 7-8 10 ਫੁੱਟ ਦੀ ਫਰਕ ਨਾਲ ਹੀ ਜਾਣੀ ਦੀ ਮੇਰੇ ਤੋਂ ਲੰਘ ਕੇ ਤੇ ਕੰਧ ਦੇ ਵਿੱਚ ਜਾ ਵੱਜਿਆ। ਸੋ ਉਸੇ ਵੇਲੇ ਜਿਹੜਾ ਹੈਗਾ ਅਸੀਂ ਜਾ ਕੇ ਸਾਰੇ ਉਹ ਬੱਚੇ ਆ ਉਹ ਵੈਨਾਂ ਦੇ ਵਿੱਚੋਂ ਕੱਢੇ ਔਰ ਪਰਸਨਲ ਗੱਡੀਆਂ ਤੇ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਸ਼ਿਫਟ ਕੀਤਾ ਮੋਗੇ ਸਿਵਲ ਹਸਪਤਾਲ ਦੇ ਵਿੱਚ। ਨਾਲ ਹੀ ਮੈਂ ਆਪਣੀ ਸਮਾਜ ਸੇਵਾ ਸੁਸਾਇਟੀ ਦੀ ਤੇ ਸਰਕਾਰੀ ਐਂਬੂਲੈਂਸ 108 ਵਾਲਿਆਂ ਨੂੰ ਫੋਨ ਕਰਕੇ ਉੱਥੇ ਬੁਲਾਇਆ ਔਰ ਸਰਕਾਰੀ ਸਮਾਜ ਸੇਵਾ ਸੁਸਾਇਟੀ ਨੇ ਵੀ ਜਿਹੜੇ ਉੱਥੋਂ ਬੱਚੇ ਲੈ ਕੇ ਆਂਦੇ ਆ। ਸੋ ਤਕਰੀਬਨ 20-25 ਦੇ ਕਰੀਬ ਬੱਚੇ ਆ, ਜਿਨ੍ਹਾਂ ਚੋਂ 2-3 ਬੱਚੇ ਮੈਨੂੰ ਕਾਫੀ ਸੀਰੀਅਸ ਲੱਗਦੇ ਸੀ ਮੌਕੇ ਤੇ।
SVRS Gurukul school Mehna. Sir, ਅਸੀਂ ਟਰਨ ਕਰਨ ਲਈ ਖੜੇ ਸੀਗੇ ਐਂਡ ਮਹਿਣਾ ਰੋਡ ਤੇ ਖੜੇ ਸੀਗੇ ਤੇ ਪਿੱਛੇ ਤੋਂ ਕੁਛ ਸ਼ਾਇਦ ਕਹਿ ਰਹੇ ਟਰੱਕ ਸੀਗਾ, ਪਿੱਛੇ ਤੋਂ ਕੋਈ ਚੀਜ਼ ਇੰਨੀ ਜ਼ੋਰ ਦੀ ਵੱਜੀ ਜਿਹਦੇ ਕਰਕੇ ਸਾਡੀ ਵੈਨ ਆ ਜਿਹੜੀ ਉਹ ਪਲਟ ਗਈ। ਹਾਂਜੀ, ਮੈਂ ਉਸੇ ਬੱਸ 'ਚ ਹੀ ਸੀ। 24-25 ਬੱਚੇ ਸੀਗੇ ਨੀਅਰ ਅਬਾਊਟ। 24-25 ਸੀਗੇ। ਦੂਸਰੀ ਦਾ ਮੈਨੂੰ ਨਹੀਂ ਪਤਾ ਸਰ ਕਿ ਅਸੀਂ ਅਚਾਨਕ, ਮੈਂ ਤਾਂ ਸਭ ਤੋਂ ਲਾਸਟ ਤੇ ਨਿਕਲੀ ਸੀਗੀ ਤੇ ਉਹ ਲੈ ਆਏ।
ਸਰ, ਐਕਸੀਡੈਂਟ ਹੋਇਆ, ਕਿਵੇਂ ਐਕਸੀਡੈਂਟ ਹੋਇਆ ਔਰ ਕੀ ਕਾਰਵਾਈ ਤੁਹਾਡੀ?
7:15 ਵਜੇ ਇਤਲਾਹ ਮਿਲੀ ਸੀ ਵੀ ਮਹਿਣਾ ਟੀ ਪੁਆਇੰਟ ਤੇ ਐਕਸੀਡੈਂਟ ਹੋਇਆ ਬੱਚੇ ਵਾਲੀ ਬੱਸ ਦਾ। ਜਦੋਂ ਮੌਕੇ ਤੇ ਜਾ ਕੇ ਪਤਾ ਲੱਗਾ, ਇੱਕ ਟਰੱਕ ਆਉਂਦਾ ਸੀਗਾ ਲੁਧਿਆਣਾ ਸਾਈਡ ਤੋਂ, ਟਰੱਕ ਵਾਲਾ ਵੀ ਕਿਸੇ ਚੀਜ਼ ਨੂੰ ਬਚਾਉਣ ਲੱਗਾ, ਇਹਨਾਂ ਦੀਆਂ ਜਿਹੜੀਆਂ ਬੱਸਾਂ ਸਕੂਲ ਵਾਲੀਆਂ ਉਹਨਾਂ ਦੇ ਵਿੱਚ ਵੱਜਿਆ, ਜਿਹਦੇ ਨਾਲ ਇੱਕ ਸਕੂਲ ਬੱਸ ਪਲਟ ਗਈ। ਪਲਟਣ ਨਾਲ ਕਾਫੀ ਬੱਚਿਆਂ ਦੇ ਸੱਟਾਂ ਲੱਗੀਆਂ। ਦੂਜੀ ਬੱਸ ਸੀ, ਉਹਦੇ ਵਿੱਚ ਵੀ ਜੇ ਪਿੱਛੇ ਲੱਗੀ ਆ ਗੱਡੀ, ਉਹਦੇ ਵੀ ਸ਼ੀਸ਼ੇ ਸ਼ੂਸ਼ੇ ਟੁੱਟੇ ਆ ਤੇ ਬੱਚੇ 25 ਬੱਚੇ ਜਿਹੜੇ ਇਹਨਾਂ ਦੇ ਸੱਟਾਂ ਲੱਗੀਆਂ, ਜਿਹੜੇ ਜੇਰੇ ਇਲਾਜ ਇੱਥੇ ਲੈ ਕੇ ਆਂਦੇ, ਜਿਨ੍ਹਾਂ ਦਾ ਸਾਰਿਆਂ ਦਾ ਇਲਾਜ ਹੁੰਦਾ, ਤੇ ਬੱਸ ਦੇ ਡਰਾਈਵਰ ਦੇ ਵੀ ਮਾਮੂਲੀ ਸੱਟਾਂ ਲੱਗੀਆਂ। ਬਾਕੀ ਹਾਲਾਤਾਂ ਤੇ ਮੌਕੇ ਤੇ ਅਫਸਰ ਜਿਹੜੇ ਸਾਰੇ ਖੜੇ ਆ, ਜਿਹੇ ਜਿਹੇ ਹਾਲਾਤ ਆ ਹੋਏ ਆ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਕੀਤੀ ਜਾਵੇ।
ਗਲਤੀ ਕਿਹਦੀ ਲੱਗਦੀ ਹੈ ਜੀ?
ਜਾਪਦੀ ਆ ਟਰੱਕ ਵਾਲੇ ਨੇ ਜਿਹੜਾ ਅਟੈਕ ਨਾਲ ਇਹਨਾਂ ਨੂੰ ਬੱਸਾਂ 'ਚ ਵਿੱਚ ਵੱਜਿਆ ਜੀ।
ਇਹ ਬੱਸਾਂ ਕਿੱਥੇ ਖੜੀਆਂ ਸੀਗੀਆਂ ਜੀ?
ਇਹ ਟੀ ਪੁਆਇੰਟ ਮਹਿਣੇ ਖੜੀਆਂ ਸੀ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।